ਮਈਆ ਭਗਵਾਨ ਦਰਬਾਰ ਅੱਗੇ ਗੰਦੇ ਪਾਣੀ ਦੀ ਨਿਕਾਸੀ ਦਾ ਸੰਘਰਸ਼ ਸਫਲ, 13 ਅਗਸਤ ਨੂੰ ਜਿੱਤ ਦੀ ਖੁਸ਼ੀ 'ਚ ਵੱਡਾ ਇਕੱਠ ਤੇ ਰੈਲੀ, ਲੋਕ ਇਨਸਾਫ ਮੰਚ ਦੇ ਜਜ਼ਬੇ ਨੂੰ ਸਲਾਮ। ਫਿਲੌਰ। ਮਈਆ ਭਗਵਾਨ ਜੀ ਦੇ ਦਰਬਾਰ ਅੱਗੇ ਗੰਦੇ ਪਾਣੀ ਦੀ ਨਿਕਾਸੀ ਲਈ ਲੜਿਆ ਗਿਆ ਲੰਮਾ ਸੰਘਰਸ਼ ਆਖਿਰਕਾਰ ਸਫਲ ਹੋ ਗਿਆ ਹੈ। ਇਸ ਜਿੱਤ ਦੀ ਖੁਸ਼ੀ ਮਨਾਉਣ ਲਈ 13 ਅਗਸਤ, ਦਿਨ ਮੰਗਲਵਾਰ ਨੂੰ ਸਵੇਰੇ ਲਗਭਗ 11:30 ਵਜੇ ਬੀਡੀਪੀਓ ਦਫ਼ਤਰ ਵਿਖੇ ਇੱਕ ਵੱਡਾ ਇਕੱਠ ਕੀਤਾ ਜਾਵੇਗਾ। ਇਸ ਮੌਕੇ ਤੇ ਜਿੱਤ ਦੀ ਖੁਸ਼ੀ ਵਿੱਚ ਸ਼ਾਨਦਾਰ ਰੈਲੀ ਕੱਢੀ ਜਾਵੇਗੀ, ਜਿਸ ਵਿੱਚ ਲਗਾਤਾਰ ਧਰਨਾ ਪ੍ਰਦਰਸ਼ਨ ਵਿੱਚ ਸਾਥ ਦੇਣ ਵਾਲੇ ਸਾਥੀਆਂ ਅਤੇ ਪੱਤਰਕਾਰ ਭਾਈਚਾਰੇ ਦਾ ਖਾਸ ਧੰਨਵਾਦ ਕੀਤਾ ਜਾਵੇਗਾ। ਲੋਕ ਇਨਸਾਫ ਮੰਚ ਦੇ ਆਗੂਆਂ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਸਮੇਂ ਤੇ ਪਹੁੰਚ ਕੇ ਇਸ ਇਤਿਹਾਸਕ ਪਲ ਨੂੰ ਸਫਲ ਬਣਾਇਆ ਜਾਵੇ। ਲੋਕ ਇਨਸਾਫ ਮੰਚ ਜਿੰਦਾਬਾਦ, ਲੋਕ ਇਨਸਾਫ ਮੰਚ ਜਿੰਦਾਬਾਦ। ਜੇ ਸਾਥ ਇੰਜ ਹੀ ਮਿਲਦਾ ਰਿਹਾ, ਤਾਂ ਜਿੱਤਾਂ ਦਾ ਇਹ ਸਫ਼ਰ ਰੁਕਣ ਵਾਲਾ ਨਹੀਂ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ, Doaba Public News channel.
ਲੋਕ ਇਨਸਾਫ ਮੰਚ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਲੋਕ ਇਨਸਾਫ ਮੰਚ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਇਨਸਾਫ ਮੰਚ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪ੍ਰਧਾਨ ਜੀ, ਮਈਆ ਭਗਵਾਨ ਜੀ ਦੇ ਦਰਬਾਰ ਦੇ ਅੱਗੇ ਜਿਹੜੀ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਅੱਜ ਕੰਮ ਦੀ ਸ਼ੁਰੂਆਤ ਹੋਈ ਹੈ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਈਆ ਭਗਵਾਨ। ਬੀਡੀਪੀਓ ਦਫ਼ਤਰ ਵਿਖੇ ਜਿਹੜਾ ਧਰਨਾ 7 ਜੁਲਾਈ ਤੋਂ ਲੱਗਾ ਆ, ਅੱਜ ਲਗਭਗ 37ਵੇਂ ਦਿਨ ਵਿੱਚ ਸ਼ਾਮਲ ਹੋ ਗਿਆ। ਜਿਹੜਾ ਧਰਨਾ ਪਾਣੀ ਦੇ ਮੁੱਦੇ ਨੂੰ ਲੈ ਕੇ ਲੱਗਾ, ਜਿਹੜਾ ਗੰਦਾ ਪਾਣੀ ਲੰਮੇ ਸਮੇਂ ਤੋਂ ਖੜਦਾ ਸੀਗਾ, ਉਹ ਜਿਹੜਾ ਮਸਲਾ ਆ ਉਹ ਹੱਲ ਹੋ ਗਿਆ। ਮਸਲਾ ਜਿਹੜਾ ਉਹ ਪਾਣੀ ਦਾ ਨਿਕਾਸ ਸੀਗਾ, ਉਹ ਕਰ ਦਿੱਤਾ ਗਿਆ ਆ। ਕੰਮ ਜਿਹੜਾ ਆ ਉਹ ਬਕਾਇਦਾ ਚੱਲ ਰਿਹਾ ਆ। ਤੇ ਅਸੀਂ ਜਿੱਥੇ ਲੋਕ ਇਨਸਾਫ ਮੰਚ ਵਾਲੇ ਜਿੰਨੇ ਵੀ ਆਗੂ ਆ, ਉਹਨਾਂ ਦਾ ਧੰਨਵਾਦ ਕਰਦੇ। ਉਹਦੇ ਨਾਲ ਨਾਲ ਜਿੰਨੇ ਵੀ ਸਾਡੀਆਂ ਭਰਾਤਰੀ ਦੀ ਜਥੇਬੰਦੀਆਂ ਆ, ਜਿੰਨੀਆਂ ਵੀ ਸਾਡੀਆਂ ਪੰਚਾਇਤਾਂ ਆ, ਜਿੰਨਿਆਂ ਨੇ ਵੀ ਸਾਨੂੰ ਸਾਥ ਦਿੱਤਾ, ਟੀਚਰ ਆ ਸਾਡੇ, ਮੰਨ ਲਓ ਆਂਗਣਵਾੜੀ ਵਾਲੇ ਆ, ਸਾਡੇ ਅੰਬੇਦਕਰ ਸੈਨਾ ਵਾਲੇ ਆ, ਜਿੰਨਿਆਂ ਨੇ ਵੀ ਸਾਨੂੰ ਸਾਥ ਦਿੱਤਾ, ਮਈਆ ਦਰਬਾਰ ਦੇ ਜਿੰਨੇ ਵੀ ਸਾਡੇ ਆਏ ਆ ਸਾਥੀ, ਮੰਨ ਲਓ ਵੀ ਜਿਨ੍ਹਾਂ ਨੇ ਸਾਨੂੰ ਸਾਥ ਦਿੱਤਾ, ਉਹਨਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ। ਕੱਲ ਨੂੰ ਜਿਹੜੀ ਅਸੀਂ ਜਿੱਤ ਰੈਲੀ ਕਰ ਰਹੇ ਆ, ਜਿਹੜਾ ਪ੍ਰਸ਼ਾਸਨ 15 ਅਗਸਤ ਨੂੰ ਜਿਹੜੇ ਕਾਲੇ ਝੰਡੇ ਅਸੀਂ ਸ਼ਹਿਰ ਦੇ ਵਿੱਚ ਮਾਰਚ ਕਰਨਾ ਸੀ, ਉਹ ਤੋਂ ਜਿਹੜਾ ਪ੍ਰਸ਼ਾਸਨ ਝੁਕਿਆ ਆ, ਜਿਹੜਾ ਕੰਮ ਦਾ ਟੈਂਡਰ ਪਾ ਕੇ ਉਹਦੇ ਨਾਲ ਦੀ ਨਾਲ ਜਿਹੜਾ ਕੰਮ ਆ, ਸਾਨੂੰ ਚਿੱਠੀ ਵੀ ਦੇ ਦਿੱਤੀ ਆ। ਜਿਹੜੀ ਚਿੱਠੀ ਸਾਨੂੰ ਦਿੱਤੀ ਆ, ਉਹਦੇ ਵਿੱਚ ਲਗਭਗ ਉਹਨੇ ਸਾਰਾ ਜਿਹੜਾ ਲਿਖ ਦਿੱਤਾ ਗਿਆ ਆ, ਪਾਸ ਕਰ ਦਿੱਤਾ ਗਿਆ ਆ। ਤੇ ਇਸ ਕਰਕੇ ਇਹ ਜਿਹੜਾ ਕੰਮ ਆ, ਹੁਣ ਇਦਾਂ ਦਾ ਲਾਰਾ ਲੱਪਾ ਨਹੀਂ, ਜਿੱਦਾਂ ਪਹਿਲਾਂ ਮੈਡਮ ਲਾਰੇ ਲੱਪੇ ਲਾਉਂਦੀ ਸੀਗੀ। ਵਿਸ਼ਵਾਸ ਕਈ ਵਾਰੀ ਦਵਾ ਚੁੱਕੀ ਸੀ, ਕਈ ਵਾਰੀ ਸਾਨੂੰ ਝੂਠੇ ਲੈਟਰ ਕੱਢ ਚੁੱਕੀ ਸੀ ਵੀ ਮੈਂ ਲੈਟਰ ਕੱਢ ਦਿੱਤੇ, ਕੰਮ ਸ਼ੁਰੂ ਹੋ ਜਾਣਾ, ਤੁਸੀਂ ਧਰਨਾ ਚੱਕ ਲਓ। ਪਰ
ਇਹ ਚਿੱਠੀ ਤੁਹਾਨੂੰ ਕਿਹਦੇ ਵੱਲੋਂ ਦਿੱਤੀ ਗਈ ਹੈ?
ਇਹ ਸਾਨੂੰ ਤਹਿਸੀਲਦਾਰ ਸਾਹਿਬ ਵੱਲੋਂ ਦਿੱਤੀ ਗਈ ਹੈ। ਤਹਿਸੀਲਦਾਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ। ਕੱਲ ਦਾ ਤਹਿਸੀਲਦਾਰ ਸਾਹਿਬ ਇੱਥੇ ਆ ਕੇ ਬੈਠਾ ਸੀ, ਸਿੱਧੀ ਡੀਸੀ ਨਾਲ ਮੀਟਿੰਗ ਹੋ ਰਹੀ ਸੀ।
ਐਸਡੀਐਮ ਸਾਹਿਬ ਨਾਲ ਹੋ ਰਹੇ ਸੀ, ਉਹ ਸਿੱਧਾ ਯਾਨੀ ਕਿ ਸਾਡੇ ਨਾਲ ਤਾਲਮੇਲ ਕਰ ਰਿਹਾ ਸੀ ਤੇ ਉਹਨੇ ਜਾ ਕੇ ਕੱਲ ਜਿਹੜਾ ਸਾਨੂੰ ਲੈਟਰ ਮੁਹੱਈਆ ਕਰਾਇਆ ਤੇ ਇਸ ਕਰਕੇ ਅਸੀਂ ਯਕੀਨ ਨਹੀਂ ਕੀਤਾ। ਜਿਹੜੀ ਮੈਡਮ ਸਾਡੀ ਬੀਡੀਓ ਮੈਡਮ ਆ, ਉਹਨਾਂ ਤੇ ਸਾਨੂੰ ਯਕੀਨ ਨਹੀਂ ਸੀ, ਉਹ ਕਈ ਵਾਰ ਸਾਡੇ ਨਾਲ ਲਾਰੇ ਲੱਪੇ ਲਾ ਚੁੱਕੇ ਸੀ, ਪਰ ਹੁਣ ਸਾਨੂੰ ਜਦੋਂ ਯਕੀਨ ਦਿਵਾਇਆ, ਅੱਜ ਸਭ ਤੋਂ ਵੱਡੀ ਗੱਲ ਇਹ ਹੋਈ ਵੀ ਜਿਹੜਾ ਜ਼ਿਲ੍ਹੇ ਦਾ ਡੀਡੀਪੀਓ ਆ, ਉਹਨੇ ਆ ਕੇ ਸਾਨੂੰ ਯਕੀਨ ਦਿਵਾਇਆ ਵੀ ਜਿਹੜਾ ਕੰਮ ਆ ਤੁਹਾਡਾ ਸਿਰੇ ਚੜੂਗਾ, ਵੀ ਕਦੇ ਬਾਟੇ ਨਹੀਂ ਰੁਕਦਾ, ਇਹ ਪੱਕੇ ਤੌਰ ਤੇ ਜਿਹੜਾ ਪਾਣੀ ਦਾ ਨਿਕਾਸ ਹੋਊਗਾ। ਇਸ ਕਰਕੇ ਜਿਹੜਾ ਧਰਨਾ ਕੱਲ੍ਹ ਨੂੰ ਅਸੀਂ ਸਮਾਪਤ ਕਰ ਰਹੇ ਹਾਂ। ਜਿਹੜਾ 15 ਦਾ ਅਸੀਂ ਦਿੱਤਾ ਸੀ, ਐਲਾਨ ਕੀਤਾ ਸੀ, ਉਹ ਵੀ ਅਸੀਂ ਮੰਨ ਲਓ ਵੀ ਮੁਲਤਵੀ ਕਰ ਰਹੇ ਹਾਂ ਤੇ ਕੱਲ੍ਹ ਨੂੰ ਬੇਨਤੀ ਕਰਦੇ, ਕੱਲ੍ਹ ਦੇ ਸੱਦੇ ਲਈ ਸਾਰੀਆਂ ਜਥੇਬੰਦੀਆਂ ਵਾਲਿਆਂ ਨੂੰ, ਸਾਡੇ ਸਾਰੇ ਭਰਾਤਰੀ ਜਥੇਬੰਦੀਆਂ ਵਾਲਿਆਂ, ਸਾਰੇ ਸਾਥੀਆਂ ਨੂੰ, ਜਿੰਨੇ ਵੀ ਸਰਪੰਚ ਪੰਚ ਆ, ਜਿੰਨੇ ਵੀ ਇੱਥੇ ਹਾਜ਼ਰੀ ਲਵਾ ਚੁੱਕੇ ਆ, ਉਹਨਾਂ ਨੂੰ ਬੇਨਤੀ ਕਰਦੇ ਆ, ਕੱਲ੍ਹ ਨੂੰ ਠੀਕ 13 ਤਰੀਕ ਨੂੰ ਠੀਕ 12:30 ਵਜੇ ਇੱਥੇ ਬੀਡੀਪੀਓ ਦਫ਼ਤਰ ਅਸੀਂ ਇੱਕ ਜਿੱਤ ਰੈਲੀ ਮਨਾ ਰਹੇ ਆ। ਅਸੀਂ ਜਿਹੜਾ ਸਾਡਾ ਪ੍ਰਸ਼ਾਸਨ ਆ, ਉਹ ਝੁਕਿਆ ਆ ਵੀ ਅਸੀਂ ਉਹਦੀ ਜਿੱਤ ਰੈਲੀ, ਆਪਣੇ ਜਿਹੜੇ ਸਾਥੀ ਜਿੱਤੇ ਆ, ਜਿਹੜੇ ਲਗਾਤਾਰ ਧਰਨਾ 37 ਦਿਨ ਲਾ ਕੇ ਆਪਣਾ ਜਿਹੜਾ ਵੀ ਉਹ ਪ੍ਰਸ਼ਾਸਨ ਨੂੰ ਝੁਕਾਇਆ ਆ। ਇਸ ਕਰਕੇ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਇਕੱਠੇ ਹੋ ਕੇ ਤੁਸੀਂ ਕੱਲ੍ਹ ਨੂੰ ਬੀਡੀਪੀਓ ਦਫ਼ਤਰ ਪਹੁੰਚੋ 12:30 ਵਜੇ। ਧੰਨਵਾਦ।
ਬਹੁਤ ਬਹੁਤ ਧੰਨਵਾਦ।